ਦੇਸ਼ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਕਹਿੰਦੇ, ਪਰ ਟੈਲੈਂਟ ਜਿਹੜਾ ਕਿਤੇ ਨਾ ਕਿਤੇ ਮਜਬੂਰੀਆਂ ਕਾਰਨ, ਗਰੀਬੀ ਕਾਰਨ ਦਬਿਆ ਰਹਿ ਜਾਂਦਾ ਤੇ ਇਸੇ ਤਰੀਕੇ ਦੇ ਨਾਲ ਇਸ ਛੋਟੇ ਜਿਹੇ ਬੱਚੇ ਦਾ ਟੈਲੈਂਟ ਹੈ ਜਿਹੜਾ ਉਹ ਬਾਖੂਬੀ ਹੈ। ਤੇ ਜੇ ਇਸ ਟੈਲੈਂਟ ਨੂੰ ਸਮਝਣ ਦੀ ਲੋੜ ਹੈ, ਇਸ ਟੈਲੈਂਟ ਨੂੰ ਸ਼ੇਅਰ ਕਰਨ ਦੀ ਲੋੜ ਹੈ, ਤਾਂ ਜੋ ਇਹ ਬੱਚਾ ਵੀ ਕਾਮਯਾਬ ਹੋ ਸਕਦਾ ਹੈ ਆਪਣੀ ਆਵਾਜ਼ ਦੇ ਜ਼ਰੀਏ, ਆਪਣੇ ਸੰਗੀਤ ਦੇ ਜ਼ਰੀਏ। ਤਾਂ ਆਓ ਪਹਿਲਾਂ ਵੀਡੀਓ ਸੁਣਦੇ ਹਾਂ। ਇਹ ਛੋਟੇ ਜਿਹੇ ਬੱਚੇ ਦਾ ਟੈਲੈਂਟ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਛੋਟੇ ਜਿਹੇ ਬੱਚੇ 'ਚ ਕਲਾ ਕਿੰਨੀ ਸੋਹਣੀ ਹੈ ਤੇ ਕਿੰਨੀ ਪਿਆਰੀ ਆਵਾਜ਼ ਦੇ ਵਿੱਚ ਇਹ ਗੀਤ ਸੁਣਾ ਰਿਹਾ। ਵੀਡੀਓ ਰਾਜਸਥਾਨ ਦੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਇਸ ਕਰਕੇ ਹੋਈ ਕਿ ਅੱਗੇ ਜਿਹੜੀ ਸ਼ੇਅਰ ਹੋ ਸਕੇ ਵੀਡੀਓ, ਤਾਂ ਜੋ ਇਸ ਬੱਚੇ ਦਾ ਕੁਝ ਬਣ ਸਕੇ ਤੇ ਇਹ ਕਿਸੇ ਨਾ ਕਿਸੇ ਕੰਪੀਟੀਸ਼ਨ ਦੇ ਵਿੱਚ ਕੋਈ ਨਾ ਕੋਈ ਇਨਾਮ ਜਿੱਤ ਸਕੇ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
जिंदगी देने वाले सुन, मेरा दुनिया से जी भर गया है, मैं यहाँ जीते जी मर गया। जिंदगी देने वाले सुन, रात कटती नहीं, दिन गुजरता नहीं, जख्म ऐसा दिया भरता नहीं, आँख भी रात है दिल
ਤਾਂ ਦੋਸਤੋ, ਇਸ ਬੱਚੇ ਦੇ ਗੀਤ ਨੇ ਤੁਹਾਡਾ ਦਿਲ ਜਿੱਤਿਆ ਜਾਂ ਨਹੀਂ, ਉਹ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤਾਂ ਜੋ ਇਸ ਮਾਸੂਮ ਬੱਚੇ ਦੀ ਵੀਡੀਓ ਅੱਗੇ ਤੱਕ ਪਹੁੰਚ ਸਕੇ ਤੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਹੜਾ ਟੈਲੈਂਟ ਹੈ ਜਿਹੜਾ ਮਜਬੂਰੀਆਂ ਕਾਰਨ, ਗਰੀਬੀ ਕਾਰਨ ਦਬਿਆ ਰਹਿ ਜਾਂਦਾ, ਤਾਂ ਉਸ ਨੂੰ ਉਭਾਰਨ ਦੀ ਲੋੜ ਹੈ, ਇਹਨਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ ਛੋਟੇ ਜਿਹੇ ਬੱਚੇ ਦੇ ਲਈ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।